ਐਸੇ ਵੇਲੇ ਇਹ ਬਾਲਕਾ ਜੋ ਅੱਗੇ ਹੀ ਅੱਤ ਸਿੱਧਾ ਸੀ, ਬੌਲਾ ਜਿਹਾ ਦਿਸਣ ਲੱਗ ਪਿਆ। ਪਹਿਲੋਂ ਇਹ ਗਰਾਵਾਂ ਸੜਕਾਂ ਵੱਲ ਘੱਟ ਜਾਇਆ ਕਰਦਾ ਸੀ, ਬਨ ਵਿੱਚ ਹੀ ਇਸ ਦਾ ਵਕਤ ਲੰਘ ਜਾਂਦਾ ਸੀ। ਪਰ ਹੁਣ ਉਸ ਦੀ ਝੱਲਿਆਂ ਵਾਲੀ ਫੇਰੀ ਦੂਰ ਦੂਰ ਦੀ ਵਸੋਂ ਦੇ ਲੋਕੀ ਅਚਰਜਤਾ ਨਾਲ ਵੇਖਿਆ ਕਰਨ ਤੇ ਇਸ ਦੀ ਪੁੱਛ ਤੇ ਹੈਰਾਨ ਹੋਇਆ ਕਰਨ। ਚਾਂਦੋ ਨੇ ਕੁਝ ਦਿਨ ਆਪਣੇ ਸੁਆਮੀ ਦੀ ਇਸ ਇੱਛਾ ਪੂਰਨ ਹਿੱਤ ਇਸ ਤਰ੍ਹਾਂ ਆਵਾਰਾ ਫਿਰ ਫਿਰ ਗੁਜ਼ਾਰੇ, ਪਰ ਕੋਈ ਸੂਹ ਨਾ ਪਈ। ਰਿਖੀ ਜੀ ਹੁਣ ਕਮਜ਼ੋਰ ਹੋ ਰਹੇ ਸਨ। ਪਾਲਾ ਹੱਡ ਕੜਕਾਂਦਾ ਸੀ। ਕੰਬਲੀਆਂ ਤੇ ਮਿਰਗਸ਼ਾਲਾ ਤਾਂ ਸਨ, ਪਰ ਨਿਤਾਣੇ ਨੂੰ ਪਾਲਾ ਲੱਗਦਾ ਵੀ ਬਹੁਤ ਹੈ। ਅਖੀਰ ਘਟਦਿਆਂ ਘਟਦਿਆਂ ਉਹ ਦਿਨ ਆ ਗਿਆ ਕਿ ਰਿਖੀ ਜੀ ਸਵੇਰੇ ਇਸ਼ਨਾਨ ਨਾ ਕਰ ਸਕੇ, ਨਾ ਉੱਠ ਸਕੇ। ਲੰਮੇ ਪਏ ਹੀ ਚਾਂਦੋ ਨੂੰ ਬੋਲੇ, ਬੱਚਾ, ਮੇਰਾ ਵੇਲਾ ਆ ਗਿਆ ਜਾਪਦਾ ਹੈ। ਦੇਖ ਮੇਰੇ ਹੱਥ ਤੇ ਪੈਰ ਠੰਡੇ ਹਨ। ਬੀਬਾ ਪੁੱਤਰ, ਮੇਰੇ ਮਗਰੋਂ ਤੂੰ ਮੇਰਾ ਕੰਮ ਜ਼ਰੂਰ ਕਰਨਾ। ਚਾਂਦੋ ਨੇ ਅੱਗੇ ਹੋ ਕੇ ਹੱਥ ਪੈਰ ਵੇਖੇ ਤਾਂ ਸੱਚਮੁੱਚ ਠੰਡੇ ਸਨ। ਠੰਡੇ ਵੇਖ ਕੇ ਇੱਕ ਸਰਦੀ ਦੀ ਲਹਿਰ ਉਹਦੇ ਅੰਦਰ ਫਿਰ ਗਈ। ਉਦਾਸੀ ਤੇ ਨਿਰਾਸ਼ਤਾ ਦਾ ਇੱਕ ਚੱਕਰ ਆਇਆ। ਦੋ ਬਰਸ ਹੋਏ ਤਾਂ ਚਾਂਦੋ ਦੀ ਮਾਂ ਮਰ ਗਈ ਸੀ। ਉਸ ਦੇ ਵੀ ਹੱਥ ਪੈਰ ਠੰਡੇ ਹੋਏ ਸਨ। ਉਹ ਸਮਾਂ ਮਾਂ ਦੇ ਅੰਤਲੇ ਸਵਾਸਾਂ ਦਾ ਸੀ ਤੇ ਸਦਾ ਦੇ ਵਿਛੋੜੇ ਦਾ। ਉਹਦੀਆਂ ਅੱਖਾਂ ਅੱਗੇ ਫਿਰ ਗਿਆ। ਮਾਂ ਇਸ ਦੀ ਕਾਲਸੀ ਦੇ ਗਰਾਂ ਵਿੱਚ ਰਹਿੰਦੀ ਸੀ ਤੇ ਪੀੜਾਂ ਕਰਕੇ ਪੇਟ ਭਰਦੀ ਸੀ। ਚੰਗੀ ਬੁੱਢੀ ਤੇ ਨਿਰਮਲ ਸੀ, ਪਰ ਆਖਰ ਚਾਂਦੋ ਦੀ ਆਂਦਰ ਸੀ। ਚਾਂਦੋ ਦਾ ਜਗਤ ਦੋ ਹੀ ਚੀਜ਼ਾਂ ਤੇ ਮੁੱਕ ਜਾਂਦਾ ਸੀ, ਇੱਕ ਮਾਂ, ਇੱਕ ਇਹਨਾਂ ਅਪਰਸ਼ ਮਹਾਤਮਾ ਰਿਸ਼ੀ ਉੱਤੇ। ਅੱਜ ਵਿਚਾਰੇ ਨੂੰ ਜਗਤ ਤੋਂ ਆਪਣੇ ਬਾਕੀ ਰਹੇ ਇੱਕੋ ਇੱਕ ਮਿੱਤਰ ਨੂੰ ਵਿਛੜਨ ਦਾ ਦਿਨ ਚੇਤੇ ਆ ਗਿਆ। ਚੱਕਰ ਖਾ ਕੇ ਚਾਂਦੋ ਬਾਹਰ ਆਇਆ। ਹੰਝੂ ਆਏ ਤੇ ਉਸਨੇ ਇੱਕ ਸੁੰਨੀਆਂ ਦੇ ਕੇ ਪੂੰਝੇ। ਫਿਰ ਅੱਗ ਬਾਲ ਕੇ ਅੰਗੀਠਾ ਮੰਗਾ ਕੇ ਅੰਦਰ ਲੈ ਆਇਆ। ਕੰਬਲ ਇੱਕ ਦੋ ਹੋਰ ਵਲੇਟ ਦਿੱਤੇ ਤੇ ਬਾਹਰ ਟਿੱਲੇ ਤੇ ਚੜ੍ਹ ਚੜ੍ਹ ਵੇਖੇ, ਮਤਾਂ ਹੁਣੇ ਆ ਜਾਣ। ਕਿੱਡੀ ਡਾਢੀ ਉਡੀਕ ਹੈ। ਫਿਰ ਆਵੇ ਤੇ ਹੱਥ ਪੈਰ ਵੇਖ ਜਾਵੇ। ਅਖੀਰ ਦਿਨ ਸੱਤ ਅੱਠ ਘੜੀਆਂ ਗਿਆ ਤਾਂ ਰਿਖੀ ਜੀ ਹੁਣ ਬੋਲਣੋਂ ਵੀ ਹਟ ਗਏ, ਹੱਥ ਪੈਰ ਹਿਲਾਉਣੋਂ ਰਹਿ ਗਏ। ਜਦ ਚਾਂਦੋ ਨੇ ਡਿੱਠਾ ਕਿ ਉਹਨਾਂ ਦੇ ਹੱਥ ਪੈਰ ਹੁਣ ਗੋਡਿਆਂ ਤੇ ਅਰਕਾਂ ਤੱਕ ਠੰਡੇ ਹੋ ਗਏ, ਤੇ ਇੱਕ ਜਾਂਗਲੀ ਜਿਹੀ ਚੀਕ ਉਹਦੇ ਅੰਦਰੋਂ ਨਿਕਲ ਆਈ। ਤਰਬਕੀ ਰਿਸ਼ੀ ਦੇ ਨੈਣ ਖੁੱਲ੍ਹ ਗਏ ਤੇ ਧੀਮੇ ਜਿਹੇ ਬੋਲੇ, ਕੀ ਆ ਗਏ?
ਚਾਂਦੋ ਨੇ ਜਦੋਂ ਆ ਗਏ ਸੁਣਿਆ, ਰਿਖੀ ਜੀ ਦੇ ਨੈਣ ਬੰਦ ਹੋ ਗਏ। ਪਰ ਚਾਂਦੋ ਦੇ ਕੰਨਾਂ ਨੇ ਫਿਰ ਸੁਣਿਆ, ਬੱਚਾ ਆ ਗਿਆ। ਜਦੋਂ ਤਰਪਕ ਕੇ ਬਾਹਰ ਆਇਆ, ਉਸ ਫੇਰ ਸੁਣਿਆ, ਕੀ ਆ ਗਏ? ਇਸ ਤਰ੍ਹਾਂ ਬਾਰ-ਬਾਰ ਅੰਦਰੋਂ ਆਵਾਜ਼ ਆਈ। ਚਾਂਦੋ ਦੇ ਮੂੰਹੋਂ ਆਪਣੇ ਵੀ ਨਿਕਲੀ ਜੋ ਪੱਥਰਾਂ ਨਾਲ ਟਕਰਾ ਕੇ ਵੱਡੇ ਹੋ ਕੇ ਵਾਪਸ ਆਈ, ਆ ਗਏ। ਹੁਣ ਚਾਂਦੋ ਜਮਨਾ ਦੇ ਪੱਛਮੀ ਕਿਨਾਰੇ ਤੋਂ ਪੱਛੋਂ ਨੂੰ ਵਾਹੋ ਦਾਹੀ ਬਣਾ ਨੂੰ ਭੱਜਾ ਗਿਆ। ਇੱਧਰ ਉੱਧਰ ਤੱਕਿਆ, ਕਿਸੇ ਪੱਥਰ ਨਾਲ ਪਾਣੀ ਟਕਰਾਉਣ ਦੇ ਸਿਵਾ ਕੋਈ ਆਹਟ ਨਾ ਆਈ। ਵਹਿਸ਼ਤ ਜਿਹੀ ਹੇਠ ਚਾਂਦੋ ਨੇ ਚਾਰ ਚੁਫੇਰੇ ਤੱਕਿਆ ਤੇ ਫਿਰ ਉੱਠ ਨੱਠਾ। ਕੋਈ ਥੋੜੀ ਵਾਟ ਤੇ ਆਦਮੀਆਂ ਦੇ ਬੋਲ ਚਾਲ ਦੀ ਆਵਾਜ਼ ਆਈ। ਅੱਗੇ ਵਧਿਆ ਤਾਂ ਇੱਕ ਪੱਧਰੇ ਥਾਂ ਕੁਝ ਘੋੜੇ ਬੱਧੇ ਹੋਏ ਸਨ, ਜਿਨ੍ਹਾਂ ਨੂੰ ਪਾਣੀ ਪਿਲਾਇਆ ਜਾ ਰਿਹਾ ਸੀ ਤੇ ਪਰੇ ਕਈ ਮਨੁੱਖ ਸਨ। ਕੋਈ ਰੋਟੀ ਪਕਾ ਰਿਹਾ ਸੀ, ਦੋ ਆਦਮੀ ਘਾਹ ਤੇ ਸਤਰੰਜੀ ਵਿਛਾਈ ਚੌਪੜ ਖੇਲ ਰਹੇ ਸਨ। ਇਹੋ ਜਿਹੇ ਚਿਹਰੇ ਉਸਨੇ ਪਹਿਲਾਂ ਕਦੀ ਨਹੀਂ ਸੀ ਡਿੱਠੇ। ਉਹਨਾਂ ਵਿੱਚੋਂ ਇੱਕ ਦੇ ਚਿਹਰੇ ਤੇ ਕੋਈ ਐਸੀ ਪ੍ਰਭਾ ਤੇ ਤੇਜ ਪ੍ਰਤਾਪ ਡਿੱਠਾ ਕਿ ਉਸ ਨੂੰ ਸ਼ੱਕ ਪੈ ਗਿਆ ਕਿ ਖਬਰੇ ਇਹੋ ਹੈ। ਪਰ ਉਹ ਹੁਣ ਮੁੜ ਮੁੜ ਬਾਹਾਂ ਵੱਲ ਤੱਕੇ ਤੇ ਉਹ ਬੈਠੇ ਖੇਡੀ ਜਾਣ। ਇਹ ਆਗਿਆ ਉਸ ਨੂੰ ਰਿਖੀ ਜੀ ਦੀ ਸੀ ਕਿ ਅੱਗੇ ਵੱਧ ਕੇ ਕੋਈ ਗੁਸਤਾਖੀ ਨਹੀਂ ਕਰਨੀ। ਇੰਜ ਨਾ ਕਹਿ ਬੈਠੀਂ ਕਿ ਮੈਨੂੰ ਬਾਂਹ ਲੰਬੀ ਕਰਕੇ ਵਿਖਾਓ। ਇੰਨੇ ਨੂੰ ਇੱਕ ਬੰਦੂਕਚੀ ਅੱਗੇ ਵਧਿਆ ਤੇ ਚਾਂਦੋ ਨੂੰ ਕਹਿਣ ਲੱਗਾ, ਜਾ ਪਰੇ ਹੋ, ਇੱਥੇ ਨਾ ਖੜਾ ਹੋ। ਇਹ ਚਾਂਦੋ ਲਈ ਨਵੀਂ ਗੱਲ ਸੀ। ਉਸਨੇ ਕਦੀ ਨਹੀਂ ਸੀ ਸੁਣਿਆ ਕਿ ਕੋਈ ਕਿਸੇ ਖੜੋਤੇ ਨੂੰ ਪਰਾਂ ਹਟਾਵੇ। ਹਟ ਤਾਂ ਗਿਆ, ਪਰ ਨਜ਼ਰ ਉੱਥੇ ਹੀ ਰਹੀ। ਨਜ਼ਰ ਵੱਜਦੀ ਵੱਜਦੀ ਵੱਜ ਗਈ। ਪਲ ਪਲ ਮਗਰੋਂ ਉਸ ਖਿਲਾੜੀ ਵੱਲ ਤੱਕੇ। ਇੰਨੇ ਨੂੰ ਬਾਜੀ ਮੁੱਕ ਗਈ ਤੇ ਉਹ ਉੱਠ ਖੜਾ ਹੋਇਆ। ਹੱਥ ਪਲਮੇ ਪਰ ਪੱਟਾਂ ਤੇ ਮੁੱਕ ਗਏ। ਚਾਂਦੋ, ਗਰੀਬ ਚਾਂਦੋ ਦਾ ਮਾਨੋ ਸਰਬੰਸ ਰੁੜ ਗਿਆ। ਹੁਣ ਨਿਰਾਸ਼, ਅਤ ਨਿਰਾਸ਼ਾ ਵਿੱਚ ਉਸ ਨੂੰ ਹੋਸ਼ ਆਈ ਕਿ ਰਿਖੀ ਜੀ ਮੇਰੀ ਗਰੀਬ ਮਾਂ ਵਾਂਗੂ ਮਰ ਗਏ ਹੋਣਗੇ। ਕੀ ਜਾਣੀਏ ਉਸ ਵਾਂਗੂ ਚਾਨਣਾ ਚਾਨਣਾ ਮੰਗਦੇ ਹੋਣ। ਮੈਂ ਕੋਲ ਹੁੰਦਾ ਤਾਂ ਦੀਵਾ ਤਾਂ ਜਗਾ ਹੀ ਸਕਦਾ, ਅੱਗ ਬਾਲ ਦਿੰਦਾ।
ਮੈਂ ਕਿਉਂ ਆ ਗਿਆ ਉਹਨਾਂ ਕੋਲੋਂ? ਇਹ ਕਹਿੰਦਿਆਂ ਚਾਂਦੋ ਨੂੰ ਇੱਕ ਹਨੇਰੇ ਦਾ ਚੱਕਰ ਜਿਹਾ ਆਇਆ ਤੇ ਫਿਰ ਉਹਦੀ ਚੀਕ ਨਿਕਲ ਗਈ। ਆਪ ਮੁਹਾਰੇ ਜੋ ਗੱਲ ਅੰਦਰ ਟਿਕ ਗਈ ਸੀ, ਆ ਗਏ, ਅਚਾਨਕ ਉਹਦੇ ਅੰਦਰੋਂ ਨਿਕਲੀ ਤੇ ਫਿਰ ਪੱਛੋਂ ਨੂੰ ਹੋ ਕੇ ਖਿਲਾੜੀਆਂ ਤੋਂ ਵਿੱਥ ਕਰਕੇ ਅੱਗੇ ਵਧਿਆ। ਇਸ ਵੇਲੇ ਕੁਝ ਸਵਾਰ ਦੱਖਣ ਪੱਛੋਂ ਦੀ ਰੁਖੋਂ ਵੀ ਆ ਰਹੇ ਸਨ। ਚਾਰ ਸਵਾਰ ਰਤਾ ਪਿੱਛੇ ਸਨ, ਇੱਕ ਅਗੇਰੇ ਸੀ। ਚਾਂਦੋ ਪਿੱਛੇ ਪਰਤਣ ਲੱਗਾ ਸੀ। ਉਸ ਦੇ ਖਿਆਲ ਰਿਸ਼ੀ ਜੀ ਦੇ ਮਾਂ ਵਰਗੇ ਆਖਰੀ ਹਟਕੋਰਿਆਂ ਵੱਲ ਪੈ ਗਿਆ। ਕਦਮ ਪਿਛੇਰੇ ਜਾ ਰਹੇ ਸੀ, ਪਰ ਨਜ਼ਰ ਅਗੇਰੇ ਜਾ ਰਹੀ ਸੀ। ਸਵਾਰ ਨੇੜੇ ਨੇੜੇ ਹੁੰਦੇ ਗਏ। ਚਾਂਦੋ ਦੇ ਕਦਮ ਠਠੰਬਰ ਗਏ। ਅਗਲੇ ਸਵਾਰ ਤੇ ਨਜ਼ਰ ਪਈ ਤਾਂ ਕਦਮ ਨੱਠ ਪਏ ਤੇ ਦੋਹਾਂ ਹੱਥਾਂ ਤੋਂ ਗਿੱਧਾ ਜਿਹਾ ਵੱਜ ਗਿਆ। ਆ ਗਏ, ਆ ਗਏ, ਜਿਨ੍ਹਾਂ ਦੀ ਉਡੀਕ ਸੀ ਆ ਗਏ ਦੀ ਸੱਦ ਸੰਗੀਤ ਦੀ ਲਹਿਰ ਵਾਂਗ ਆਪ ਮੁਹਾਰੀ ਚਾਂਦੋ ਦੇ ਮੂੰਹੋਂ ਨਿਕਲੀ। ਪਰ ਪਲ ਮਗਰੋਂ ਫਿਰ ਕਾਲਾ ਜਿਹਾ ਬੱਦਲ ਉਸ ਦੇ ਭਰਵੱਟੇ ਤੇ ਫਿਰ ਗਿਆ, ਠਠੰਬਰ ਗਿਆ। ਸੋਚੀ ਪੈ ਗਿਆ, ਖਬਰੇ ਕੌਣ ਹਨ? ਮੈਂ ਅਜੇ ਬਾਹਾਂ ਤਾਂ ਤੱਕੀਆਂ ਨਹੀਂ, ਹੋ ਸਕਦਾ ਹੈ ਕੁਝ ਹੋਰ ਹੋਣ। ਇਹ ਵੀ ਆਖਣਗੇ ਪਰੇ ਹਟ ਜਾ, ਫਿਰ ਮੈਂ ਆਪ ਹੀ ਪਰੇ ਹਟ ਜਾਵਾਂ। ਰਤਾ ਕੁ ਪਰੇ ਹੋ ਕੇ ਨੀਝ ਪਰੋ ਕੇ ਬੈਠਾ। ਇੰਨੇ ਨੂੰ ਉਹ ਨੇੜੇ ਪਹੁੰਚ ਗਏ। ਅੱਗੇ ਵਧੇ, ਘੋੜੇ ਤੋਂ ਉਤਰੇ ਤੇ ਅਗਲੇ ਬੈਠਿਆਂ ਨੇ ਉੱਠ ਕੇ ਸਤਰੰਜੀ ਉੱਤੇ ਗੱਦੀ ਜਿਹੀ ਵਿਛਾ ਕੇ ਆਦਰ ਨਾਲ ਸਿਰ ਨਵਾ ਕੇ ਬਿਠਾ ਲਿਆ। ਚਾਂਦੋ ਵੀ ਮਗਰੇ ਆ ਗਿਆ ਸੀ ਤੇ ਥੋੜੀ ਦੂਰੀ ਤੇ ਖੜਾ ਹੋ ਗਿਆ ਤੇ ਬਾਹਾਂ ਵੱਲ ਤੱਕੀ ਜਾਵੇ। ਨਜ਼ਰ ਨਾਲ ਅੰਦਾਜ਼ਾ ਲਾਵੇ, ਕਦੀ ਆਪਣਾ ਮੋਢਾ ਤੇ ਮੋਢੇ ਤੋਂ ਬਾਹਾਂ ਦਾ ਲਮਾਨ ਤੱਕੇ, ਕਦੀ ਉਹਨਾਂ ਦੇ ਮੋਢੇ ਤੋਂ ਬਾਹਾਂ ਦਾ ਲਮਾਨ ਤੱਕੇ, ਕਦੀ ਬੇਮਲੂਮਾ ਜਿਹਾ ਕੁੱਦ ਪਵੇ, ਕਦੇ ਫਿਰ ਨਿਰਾਸਤਾਈ ਦੀ ਘਟਾ ਉਸ ਦੇ ਭਰਵੱਟਿਆਂ ਵਿੱਚ ਵੱਟ ਪਾ ਜਾਵੇ, ਕਦੇ ਕਦਮ ਪਰੇ ਹਟਣ, ਮਤਾਂ ਕੋਈ ਆਖ ਦੇਵੇ ਕਿ ਪਰੇ ਹਟ, ਤੇ ਕਦੇ ਅਤ ਚਿੰਤਾ ਵਿੱਚ ਪੈ ਕੇ ਬਾਹਾਂ ਉਲਾਰ ਕੇ ਧੌਣ ਸੱਟ ਕੇ ਪਿੱਛੇ ਟੁਰ ਪਵੇ। ਰਿਖੀ ਜੀ ਕੀ ਪਤਾ ਹਟਕੋਰੇ ਲੈਂਦੇ ਹੋਣਗੇ, ਚੱਲਾਂ ਚੱਲ ਕੇ ਚਾਨਣ ਕਰਾਂ, ਮਤਾ ਉਹ ਕੂਕਦੇ ਪਏ ਹੋਣ, ਚਾਨਣਾ ਚਾਨਣਾ, ਹਾਏ ਹਨੇਰਾ, ਹਾਏ ਹਨੇਰਾ, ਕੋਈ ਚਾਨਣਾ ਤੇ ਕਰੋ। ਪਰ ਫੇਰ ਕੋਈ ਖਿੱਚ ਖਾ ਕੇ ਘਰ ਨੂੰ ਟੁਰਦਾ ਕਦਮ ਪਿੱਛੇ ਮੁੜ ਪਵੇ ਤੇ ਦਿਲ ਹੀ ਦਿਲ ਵਿੱਚ ਆਖੇ, ਪਤਾ ਨਹੀਂ ਕਦੋਂ ਉੱਠਣਗੇ, ਕਿਵੇਂ ਉੱਠਣ। ਮੈਨੂੰ ਹੁਕਮ ਨਹੀਂ ਜੋ ਨਾ ਕਿ ਆਖਾਂ ਖੜੋ ਜਾਓ, ਮੈਂ ਤੁਹਾਡੀ ਬਾਂਹ ਡੱਕਣੀ ਹੈ। ਇੰਨੇ ਨੂੰ ਕਿਸੇ ਨੇ ਆ ਕੇ ਉਹਨਾਂ ਨੂੰ ਕਿਹਾ ਕਿ ਜਲ ਤਿਆਰ ਹੈ, ਜੋ ਬੈਠੇ ਹੋਏ ਸਨ, ਆਪ ਉੱਠੋ ਤੇ ਹੱਥ ਧੋ ਲਵੋ। ਚਾਂਦੋ ਦੀ ਤਾਂਘ ਚਾਂਦੋ ਨੂੰ ਹੁਣ ਬੁੱਤ ਬਣਾ ਰਹੀ ਸੀ। ਨੈਣ ਬਾਹਾਂ ਤੇ ਗੱਡ ਰਹੇ ਸਨ। ਮੂੰਹ ਖੁੱਲਦਾ ਤੇ ਗੋਲ ਜਿਹਾ ਹੋ ਜਾਂਦਾ। ਦੋਵੇਂ ਹੱਥ ਹੇਠੋਂ ਉੱਠਦੇ, ਕੁਛ ਗੁਲਿਆਈ ਤੇ ਸਹਿਜੇ ਸਹਿਜੇ ਉੱਚੇ ਹੋ ਜਾਂਦੇ ਤੇ ਗੱਲ੍ਹਾਂ ਤੋਂ ਕੁਝ ਵਿੱਥ ਤੇ ਆ ਕੇ ਖੜੋ ਜਾਂਦੇ। ਹੇਠੋਂ ਹੁਣ ਅੱਡੀਆਂ ਚੁੱਕ ਚੁੱਕ ਕੇ ਉਚਾਵੀਆਂ ਹੋ ਹੋ ਕੇ ਚਾਂਦੋ ਦੇਖੇ, ਨੈਣ ਨਹੀਂ ਚਮਕਦਾ। ਸਾਰੀ ਸਰੀਰ ਦੀ ਉਲਾਰ ਉਲਰਵੇ ਨੀਵੀਂ ਨੀਵੀਂ ਹੋ ਜਾਵੇ। ਦਮ ਧੀਮਾ, ਮਾਨੋ ਸ਼ਾਇਦ ਆ ਹੀ ਗਏ। ਉਧਰ ਹੱਥ ਧੋਤੇ ਗਏ, ਖੜੇ ਖੜੇ ਮੂੰਹ ਧੋਤਾ ਗਿਆ, ਪਰਨਾ ਆਇਆ, ਮੂੰਹ ਪੂੰਝਿਆ ਗਿਆ। ਅਜੇ ਹੱਥ ਪਲਮੇ ਨਹੀਂ। ਚਾਂਦੋ ਉਸੇ ਤਰ੍ਹਾਂ ਤਾਂਘ ਉਮੈਦ ਦਾ ਰੂਪ ਬੁੱਤ ਬਣਿਆ ਖੜਾ ਹੋ ਕੇ ਦੇਖੀ ਜਾ ਰਿਹਾ। ਐਨੇ ਨੂੰ ਹੱਥ ਲਮਕ ਪਏ। ਉਫ, ਹੈਂ, ਹੱਥ ਸੱਚਮੁੱਚ ਗੋਡਿਆਂ ਤੱਕ ਜਾ ਅੱਪੜੇ। ਚਾਂਦੋ ਦੀ ਇੱਕਦਮ ਜੰਗਲੀ ਚੀਕ ਨਿਕਲੀ, ਜਿਹੜੀ ਅੰਦਰ ਟਿਕੀ ਹੋਈ ਸੱਧਰ ਸੀ। ਆ ਗਏ, ਆ ਗਏ, ਆ ਗਏ। ਦੋ ਚਾਰ ਭੁਆਂਟਣੀਆਂ ਵਿੱਚ ਤੜਫ ਪਿਆ ਤੇ ਹੱਥਾਂ ਤੋਂ ਗਿੱਧਾ ਵੱਜ ਗਿਆ। ਹੁਣ ਚਾਂਦੋ ਨੂੰ ਚੇਤਾ ਹੀ ਭੁੱਲ ਗਿਆ ਕਿ ਰਿਖੀ ਨੇ ਕੀ ਕਿਹਾ ਸੀ, ਰਿਖੀ ਕਿਸ ਹਾਲ ਹੋ। ਅਹਿਲਾਦ ਅੰਦਰ ਆਇਆ ਬੇਵੱਸਾ ਅੱਗੇ ਵਧ ਗਿਆ। ਕੋਈ ਡਰ ਭੈ ਸੰਸਾ ਪਰੇ ਹਟੋ ਦਾ ਵੀ ਕੋਈ ਨਾ ਰਿਹਾ। ਅੱਗੇ ਵਧਿਆ, ਇੱਕ ਪਿਆਰ, ਇੱਕ ਅਹਿਲਾਦ, ਇੱਕ ਨਮਕੀਨੀ ਚਿਹਰੇ ਤੇ ਸੀ। ਅੱਗੇ ਵਧਿਆ ਤੇ ਗੋਡੇ ਟੇਕ ਕੇ ਆਪ ਦਾ ਸੱਜਾ ਹੱਥ ਚੰਗੀ ਤਰ੍ਹਾਂ ਫੜ ਕੇ ਉਹਨਾਂ ਦੇ ਗੋਡੇ ਨਾਲ ਲਾ ਕੇ ਰਤਾ ਖਿੱਚ ਕੇ ਫਿਰ ਨਾਲ ਲਾ ਕੇ ਮਾਨੋ ਮਿਣ ਮਿਣ ਕੇ ਵੇਖਦਾ। ਫਿਰ ਬੋਲਿਆ, ਠੀਕ ਹੈ ਜੀ, ਠੀਕ ਹੈ। ਫਿਰ ਧੌਣ ਉੱਚੀ ਕਰਕੇ ਥੱਲੇ ਗੋਡਿਆਂ ਭਾਰ ਬੈਠਿਆ, ਡਾਢੀ ਸਿੱਕ ਨਾਲ ਨਜ਼ਰਾਂ ਉੱਪਰ ਚੁੱਕ ਕੇ ਦੇਖਿਆ। ਭੋਲਾ ਸੀ। ਪੁੱਛਣ ਲੱਗਾ, ਤੁਸੀਂ ਆਪ ਹੀ ਹੋ ਨਾ? ਹੈ ਜੀ, ਤੁਸੀਂ ਉਹ ਹੋ ਨਾ? ਬੋਲਦੇ ਨਹੀਂ ਜੇ, ਅਸਾਂ ਸਿਆਣ ਲਿਆ, ਤੁਸੀਂ ਹੋ। ਆਪ ਆ ਗਏ ਹੈ ਜੀ? ਵਾਹ ਵਾਹ, ਆ ਗਏ, ਆ ਗਏ। ਇਸ ਤਰ੍ਹਾਂ ਅੱਖਾਂ ਭਰੀਆਂ, ਬੁੱਲ੍ਹ ਡੱਡੋ ਲਿੱਕੇ ਤੇ ਹੱਥ ਜੁੜੇ ਹੋਏ। ਫਿਰ ਬੋਲ ਉੱਠਿਆ, ਤੁਸੀਂ ਉਹ ਅਵਤਾਰ ਹੋ ਨਾ ਜੀ, ਵੱਡੇ ਅਵਤਾਰ?
ਜੀ ਹਾਂ, ਹਾਂ ਹਾਂ, ਤੁਸੀਂ ਹੋ। ਇਸ ਤਰ੍ਹਾਂ ਆਪ ਮੁਹਾਰੇ ਬੋਲੀ ਜਾ ਰਿਹਾ ਹੈ, ਅੱਗੋਂ ਸੁਣਿਆ ਜਾ ਰਿਹਾ ਹੈ ਔਰ ਬੜੀ ਨੀਝ ਨਾਲ ਤੱਕਿਆ ਜਾ ਰਿਹਾ। ਉਹ ਮਿਰਦੁਲ ਮਿੱਠੀ ਮੂਰਤੀ ਜਿਸ ਨਾਲ ਇਹ ਸੁਤੰਤਰਤਾ ਲਈ ਜਾ ਰਹੀ ਸੀ, ਜਿਸ ਨਾਲ ਇਨਸਾਨੀ ਕੁਦਰਤੀ ਅਸਲੀ ਭੋਲੇਪਨ ਵਿੱਚ ਇਹ ਪਿਆਰ ਹੋ ਰਿਹਾ ਸੀ, ਸਿੱਧੀ ਖੜੀ, ਸਿਰ ਰਤਾ ਕੁ ਝੁਕਾਏ, ਹੱਥ ਉਹਨਾਂ ਹੱਥਾਂ ਵਿੱਚ ਢਿੱਲੇ ਢਿੱਲੇ ਕਰ ਦਿੱਤੇ। ਅੱਖਾਂ ਵਿੱਚ ਇੱਕ ਮੱਧਮ ਮਸਤੀ ਤੇ ਪਿਆਰ ਹੈ, ਚਿਹਰੇ ਪਰ ਮੱਧਮ ਗੁਲਾਬੀ ਭਾ ਹੈ, ਬੁੱਲ ਅੱਧ ਮਿਟੇ ਨਿੱਕੀ ਨਿੱਕੀ ਮੁਸਕਰਾਹਟ ਵਿੱਚ ਹਨ। ਭਰਵੱਟੇ ਦੱਸ ਰਹੇ ਹਨ ਕਿ ਭੋਲੇ ਚਾਂਦੋ ਦੇ ਪਿਆਰ ਤੇ ਤਾਂਘ ਦਾ ਰਸ ਅਨੁਭਵ ਕਰ ਰਹੇ ਹਨ। ਹੁਣ ਅਚਾਨਕ ਚਾਂਦੋ ਦਾ ਚਿਹਰਾ ਢਿੱਲਾ ਜਿਹਾ ਪਿਆ, ਕਾਲੀਆਂ ਘਟਾਂ ਭਰਵੱਟੇ ਤੇ ਫਿਰ ਗਈਆਂ। ਫਿਰ ਗੋਡੇ ਟੇਕ ਕੇ ਹੱਥ ਜੋੜ ਕੇ ਆਵਾਜ਼ ਸਹਿਮ ਜੀ ਵਾਲੀ ਨਾਲ ਧੀਮੀ ਜੀ ਹੋ ਗਈ, ਲਓ ਜੀ, ਸੁਨੇਹਾ ਲੈ ਲਓ, ਕਾਲਸੀ ਵਾਲੇ ਰਿਸ਼ੀ ਜੀ ਦਾ ਸੁਨੇਹਾ ਹੈ ਜੀ। ਹਾਂ ਜੀ, ਉਹ ਤੁਸਾਂ ਨੂੰ ਜਾਣਦੇ ਸਨ ਤੇ ਸਹਿਕਦੇ ਸਨ। ਦਰਸ਼ਨ ਜੀ? ਹਾਂ, ਉਹ ਦਰਸ਼ਨਾਂ ਦੀ ਉਡੀਕ ਵਿੱਚ ਨੇ। ਉਹ ਹੁਣ ਜ਼ਰੂਰ ਆਪ ਜੀ ਦੇ ਦਰਸ਼ਨ ਕਰ ਲਏ, ਪਰ ਮਰ ਗਏ ਨੇ। ਮੇਰੀ ਮਾਂ ਇੰਨੇ ਚਿਰ ਵਿੱਚ ਮਰ ਗਈ ਸੀ ਜੀ। ਉਹ ਮੈਨੂੰ ਕਹਿ ਗਏ ਸੀ ਕਿ ਲੰਮੀਆਂ ਬਾਹੀਂ ਵਾਲੇ ਗੋਡਿਆਂ ਤੋਂ ਹੇਠਾਂ ਪਲਮਣ ਜਦੋਂ ਆ ਜਾਣ ਵੇਖੀਂ, ਉਹਨਾਂ ਦਾ ਕੱਦ ਲੰਮਾ ਹੈ, ਸਰੀਰ ਪਤਲਾ ਹੈ, ਨਵੀਂ ਨਵੀਂ ਆਈ ਦਾੜ੍ਹੀ ਹੈ ਤੇ ਸਿਰ ਤੇ ਕੇਸ ਹੀ ਹੈ। ਨਾਮ ਵੱਡਾ ਹੈ ਗੁਰਅਵਤਾਰ ਜੀ। ਉਹਨਾਂ ਨੂੰ ਟੋਲ ਕੇ ਲੱਭੀਂ, ਮੇਰਾ ਸੁਨੇਹਾ ਦੇ ਦੇਈਂ। ਸੁਨੇਹਾ ਲੈ ਲਓ ਜੀ।